ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Awesome art channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ, ਤੇ ਇਹ ਜਿਹੜਾ ਡਿਜ਼ਾਈਨ ਹੈ ਸਪੈਸ਼ਲ leadis koti ਤੇ ਹੀ ਪਏਗਾ। ਦੋ ਤਰ੍ਹਾਂ ਦੇ ਇੱਥੇ ਡਿਜ਼ਾਈਨ ਬਣਨਗੇ। ਇੱਕ ਡਿਜ਼ਾਈਨ ਜਿਹੜਾ ਉਹ ਤੁਸੀਂ ਜੈਂਟਸ koti ਤੇ ਵੀ ਪਾ ਸਕਦੇ ਜੇ, ਤੇ ਇੱਕ ਡਿਜ਼ਾਈਨ ਜਿਹੜਾ ਉਹ ਸਿਰਫ leadis koti ਤੇ ਪੈਣਾ ਹੈ, ਕਿਉਂਕਿ ਇਹ ਡਿਜ਼ਾਈਨ ਆਪਾਂ ਦੋ ਡਿਜ਼ਾਈਨ ਦਾ ਕੰਬੀਨੇਸ਼ਨ ਕਰਕੇ ਬਣਾਇਆ ਹੋਇਆ ਹੈ। ਬਹੁਤ ਹੀ ਪਿਆਰਾ ਤੇ ਬਹੁਤ ਸੋਹਣਾ ਡਿਜ਼ਾਈਨ ਲੱਗਦਾ ਹੈ, ਬਹੁਤ ਪਿਆਰੀ ਲੱਗਦੀ ਹੈ koti ਬਣੀ ਹੋਵੇ। ਤੁਸੀਂ ਇਸ ਨੂੰ ਕਿਸੇ ਵੀ ਕਲਰ ਤੇ ਪਾਓਗੇ ਤੇ ਬਹੁਤ ਜ਼ਿਆਦਾ ਉੱਠ ਕੇ ਆਏਗਾ, ਕਿਉਂਕਿ ਡਿਜ਼ਾਈਨ ਜਿਹੜਾ ਮੋਟਾ ਮੋਟਾ ਬਣਨਾ ਹੈ। ਤੇ ਇਸ ਨੂੰ ਬਣਾਉਣ ਵਾਸਤੇ ਬਾਰਾਂ ਕੁੰਡੇ ਚਾਹੀਦੇ ਆ। ਇੱਕ ਡਿਜ਼ਾਈਨ ਜਿਹੜਾ ਛੇ ਕੁੰਡਿਆਂ ਵਿੱਚ ਬਣਨਾ, ਦੂਸਰਾ ਡਿਜ਼ਾਈਨ ਵੀ ਛੇ ਕੁੰਡਿਆਂ ਨਾਲ ਬਣਨਾ ਹੈ। ਤੇ ਆਪਾਂ ਜਦੋਂ ਇਹ ਦੋਨੇ ਡਿਜ਼ਾਈਨ ਬਣਾਉਣੇ ਆ ਤੇ ਬਾਰਾਂ ਦੇ ਹਿਸਾਬ ਨਾਲ ਕੁੰਡੇ ਲੈਣੇ ਨੇ, ਬਾਰਾਂ ਕੁੰਡੇ, ਬਾਰਾਂ ਕੁੰਡੇ, ਇਸ ਤਰ੍ਹਾਂ ਕੁੰਡੇ ਲੈ ਕੇ ਤੇ ਲਾਸਟ ਤੇ ਛੇ ਕੁੰਡੇ ਲੈਣੇ ਨੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ, ਤੇ ਦੋ ਕੁੰਡੇ ਲੈਣੇ ਨੇ ਐਡਜਸਟ ਵਾਸਤੇ। ਅੱਠ ਕੁੰਡੇ ਆਪਾਂ ਵਾਧੂ ਲੈਣੇ ਨੇ। ਇੱਥੇ ਮੈਂ ਬਾਰਾਂ ਤੇ ਅੱਠ ਕੁੰਡੇ ਵਾਧੂ ਲੈ ਕੇ ਵੀਹ ਕੁੰਡੇ ਲਏ ਹੋਏ ਨੇ। ਤੇ ਇਹ ਡਬਲ wool ਆ, ਤੁਸੀਂ ਇਸ ਨੂੰ ਕਿਸੇ ਤਰ੍ਹਾਂ ਦੀ wool ਨਾਲ ਵੀ, ਮੋਟੀ ਨਾਲ, ਬਰੀਕ ਨਾਲ, ਕਿਸੇ ਨਾਲ ਵੀ ਬਣਾ ਕੇ ਰੈਡੀ ਕਰ ਸਕਦੇ। ਡਿਜ਼ਾਈਨ ਦੀ ਪਹਿਲੀ ਸਿਲਾਈ ਹੈ, ਸਿੱਧੇ ਪਾਸਿਓਂ ਆਪਾਂ ਸ਼ੁਰੂ ਕਰਾਂਗੇ। ਅੱਠ ਸਿਲਾਈਆਂ ਦਾ ਟੋਟਲ ਡਿਜ਼ਾਈਨ ਆ, ਅੱਠ ਸਿਲਾਈਆਂ ਵਿੱਚ ਬਣ ਕੇ ਰੈਡੀ ਹੋ ਜਾਏਗਾ। ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਡਿਜ਼ਾਈਨ ਤੁਹਾਨੂੰ ਕਿਵੇਂ ਦਾ ਲੱਗਾ। ਹੁਣ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਡਿਜ਼ਾਈਨ ਦੀ ਪਹਿਲੀ ਸਿਲਾਈ ਹੈ, ਸਿੱਧੇ ਪਾਸਿਓਂ ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਆਪਣੇ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ। ਹੁਣ ਧਾਗਾ ਜਿਹੜਾ ਆਪਣਾ ਇੱਧਰ ਹੀ ਰਹੇਗਾ, ਇਹ ਇੱਕ ਕੁੰਡੇ ਨੂੰ ਇਸ ਤਰ੍ਹਾਂ ਕਰਕੇ ਆਪਾਂ ਪਾ ਲੈਣਾ ਵਾ ਤੇ ਇਹਨਾਂ ਦੋ ਕੁੰਡਿਆਂ ਨੂੰ ਬੈਕ ਲੂਪ ਦੇ ਨਾਲ ਇੱਕ ਕਰ ਦੇਣਾ। ਧਾਗਾ ਜਿਹੜਾ ਇੱਧਰ ਹੀ ਰਹਿਣਾ ਹੈ। ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ, ਇਹ ਇੱਥੇ ਇੱਕ ਜਾਲੀ ਪੈ ਗਈ, ਜਿਹੜੇ ਦੋ ਕੁੰਡੇ ਘਟੇ ਸੀ ਉਹ ਇੱਕ ਕੁੰਡਾ ਪੈ ਕੇ ਪੂਰੇ ਹੋ ਗਏ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ। ਇਹ ਸਾਡਾ ਛੇ ਕੁੰਡਿਆਂ ਦਾ ਡਿਜ਼ਾਈਨ ਹੋ ਗਿਆ। ਹੁਣ ਧਾਗਾ ਪਿੱਛੇ ਕਰਾਂਗੇ, ਛੇ ਕੁੰਡੇ ਸਿੱਧੇ ਬਣਾਉਣੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਛੇ ਕੁੰਡੇ ਸਿੱਧੇ ਬਣਾ ਲਏ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਇੱਕ ਤੇ ਦੋ। ਹੁਣ ਧਾਗਾ ਇੱਧਰ ਹੀ ਰੱਖਾਂਗੇ, ਇਹ ਕੁੰਡੇ ਨੂੰ ਘੁਮਾ ਕੇ ਇੱਧਰ ਨੂੰ ਪਾ ਲੈਣਾ ਵਾ ਤੇ ਦੋ ਕੁੰਡਿਆਂ ਤੋਂ ਬੈਕ ਲੂਪ ਦੇ ਨਾਲ ਦੋ ਤੋਂ ਇੱਕ ਕਰ ਦੇਣਾ। ਜਿਹੜੇ ਆਪਾਂ ਘਟਾਇਆ ਸੀ ਉਹ ਇੱਥੇ ਜਾਲੀ ਪੈ ਕੇ ਪੂਰਾ ਹੋ ਗਿਆ। ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਫੇਰ ਉਲਟੇ, ਧਾਗਾ ਪਿੱਛੇ, ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਆਪਾਂ ਸਿੱਧਾ ਬਣਾ ਲੈਣਾ। ਪਹਿਲੀ ਸਿਲਾਈ ਇਸ ਤਰ੍ਹਾਂ ਬਣ ਗਈ।
ਹੁਣ ਦੂਸਰੀ ਸਿਲਾਈ ਤੇ ਆ ਗਏ ਹਾਂ ਉਲਟੇ ਪਾਸੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਬੈਕ ਸਾਈਡ ਤੇ ਕਰਾਂਗੇ, ਦੋ ਕੁੰਡੇ ਸਿੱਧੇ, ਇੱਕ ਤੇ ਦੋ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਇੱਕ, ਦੋ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ। ਜਿਹੜੇ ਉਧਰੋਂ ਆਪਾਂ ਉਲਟੇ ਬਣਾਏ ਸੀ, ਇਧਰੋਂ ਸਿੱਧੇ ਬਣ ਜਾਣੇ। ਹੁਣ ਛੇ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਫਿਰ ਆਪਣੀ ਵਾਲੀ ਧਾਗਾ ਕਰਕੇ ਦੋ ਕੁੰਡੇ ਉਲਟੇ। ਜਿਹੜੇ ਉਧਰੋਂ ਉਲਟੇ ਸੀ, ਇਧਰੋਂ ਸਿੱਧੇ ਬਣ ਜਾਣੇ ਆ। ਹਰ ਸਿਲਾਈ ਦੇ ਵਿੱਚ ਇਦਾਂ ਹੀ ਬਣਨਗੇ। ਦੋ ਸਿਲਾਈਆਂ ਬਣ ਗਈਆਂ ਸਾਡੀਆਂ, ਇੱਕ ਉਲਟੀ ਤੇ ਇੱਕ ਸਿੱਧੀ। ਹੁਣ ਆ ਗਏ ਹਾਂ ਤੀਸਰੀ ਸਿਲਾਈ ਤੇ ਸਿੱਧੇ ਪਾਸੇ। ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ। ਧਾਗਾ ਹੁਣ ਪਿਛਲੇ ਪਾਸੇ ਕਰਕੇ ਇਹ ਇੱਕ ਕੁੰਡਾ ਹੈ ਤੇ ਇੱਕ ਇਹ ਵਾਲਾ ਕੁੰਡਾ, ਇਹਨਾਂ ਦੋ ਕੁੰਡਿਆਂ ਨੂੰ ਇਸ ਤਰ੍ਹਾਂ ਅੱਗੋਂ ਦੀ ਆਪਾਂ ਇੱਕ ਕਰ ਦੇਣਾ। ਪਹਿਲਾਂ ਆਪਾਂ ਇੱਧਰ ਵਾਲੇ ਪਾਸੇ ਜਾਲੀ ਪਾ ਲਈ ਸੀ ਇੱਕ ਤੇ ਫਿਰ ਕੁੰਡਾ ਘਟਾਇਆ ਸੀ। ਹੁਣ ਪਹਿਲਾਂ ਆਪਾਂ ਦੋ ਤੋਂ ਇੱਕ ਕਰ ਦੇਣਾ। ਹੁਣ ਧਾਗਾ ਬੈਕ ਸਾਈਡ ਤੇ ਸਾਡਾ ਰਹੇਗਾ, ਆ ਅਗਲੇ ਦੋ ਕੁੰਡੇ ਆਪਾਂ ਉਲਟੇ ਬਣਾ ਲੈਣੇ ਤੇ ਜਿਹੜਾ ਕੁੰਡਾ ਘਟਿਆ ਸੀ ਉਹ ਵਾਲ ਪੈ ਕੇ ਇੱਥੇ ਪੂਰਾ ਹੋ ਗਿਆ। ਦੋ ਕੁੰਡੇ ਹੁਣ ਉਲਟੇ। ਹੁਣ ਧਾਗਾ ਪਿੱਛੇ ਕਰਾਂਗੇ। ਹੁਣ ਇਹ ਜਿਹੜੇ ਛੇ ਕੁੰਡੇ, ਇਹਨਾਂ ਨੂੰ ਆਪਾਂ ਟਵਿਸਟ ਕਰਨਾ ਹੈ। ਵੇਖੋ ਆਪਾਂ ਇਹਨਾਂ ਨੂੰ ਟਵਿਸਟ ਕਿਹੜੇ ਤਰੀਕੇ ਨਾਲ ਕਰਨਾ ਹੈ। ਇਹ ਜਿਹੜੇ ਤਿੰਨ ਕੁੰਡੇ ਆ, ਵਾਲੇ ਤਿੰਨ ਕੁੰਡੇ, ਇਹਨਾਂ ਨੂੰ ਆਪਾਂ ਇੱਧਰ ਵਾਲੀ ਸਾਈਡ ਲੈ ਕੇ ਆਉਣਾ। ਇਹਨਾਂ ਨੂੰ ਉਤਾਰ ਕੇ ਵੀ ਤੁਸੀਂ ਕਰ ਸਕਦੇ ਹੋ, ਇਸ ਤਰ੍ਹਾਂ ਕਰਕੇ ਉਤਾਰ ਕੇ ਇਹ ਤਿੰਨ ਕੁੰਡੇ ਬੈਕ ਤੇ ਪਾ ਲੈਣੇ ਆ ਤੇ ਆਹ ਤਿੰਨ ਕੁੰਡੇ ਜਿਹੜੇ ਆ ਇਹਨਾਂ ਨੂੰ ਆਪਾਂ ਇੱਧਰ ਪਾ ਲੈਣਾ। ਇਸ ਤਰ੍ਹਾਂ ਕਰਕੇ ਹੁਣ ਆਪਾਂ ਇਹਨਾਂ ਛੇ ਕੁੰਡਿਆਂ ਨੂੰ ਸਿੱਧੇ ਬਣਾਉਣਾ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ। ਐਂਡ ਤੱਕ ਡਿਜ਼ਾਈਨ ਵੇਖਿਓ, ਬਹੁਤ ਪਿਆਰਾ ਡਿਜ਼ਾਈਨ ਬਣੇਗਾ। ਹੁਣ ਫੇਰ ਇਹ ਦੋ ਕੁੰਡੇ ਉਲਟੇ ਬਣਾ ਲਏ। ਹੁਣ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਜਿਵੇਂ ਆਪਾਂ ਇੱਧਰ ਕੀਤਾ ਸੀ। ਧਾਗਾ ਹੁਣ ਪਿੱਛੇ ਰਹੇਗਾ, ਅਗਲੇ ਦੋ ਕੁੰਡੇ ਉਲਟੇ, ਇੱਕ ਤੇ ਦੋ, ਧਾਗਾ ਪਿੱਛੇ, ਲਾਸਟ ਵਾਲਾ ਕੁੰਡਾ ਸਿੱਧਾ। ਤਿੰਨ ਸਲਾਈਆਂ ਬਣ ਗਈਆਂ ਸਾਡੀਆਂ। ਚੌਥੀ ਸਿਲਾਈ, ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਬੈਕ ਸਾਈਡ ਤੇ, ਦੋ ਕੁੰਡੇ ਸਿੱਧੇ, ਫਿਰ ਦੋ ਕੁੰਡੇ ਉਲਟੇ, ਫਿਰ ਦੋ ਸਿੱਧੇ ਤੇ ਛੇ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਫਿਰ ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ। ਇਸ ਤਰ੍ਹਾਂ ਕਰਕੇ ਹੁਣ ਚਾਰ ਸਿਲਾਈਆਂ ਬਣ ਗਈਆਂ। ਹੁਣ ਪੰਜਵੀਂ ਸਿਲਾਈ ਵੇਖੋ ਕਿਵੇਂ ਬਣਨੀ ਆ। ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ। ਹੁਣ ਧਾਗਾ ਇੱਧਰ ਹੀ ਰਹੇਗਾ, ਫਿਰ ਇਹ ਵਾਲੇ ਕੁੰਡੇ ਨੂੰ ਆਪਾਂ ਘੁਮਾ ਕੇ ਇੱਧਰ ਨੂੰ ਪਾ ਲੈਣਾ, ਜਿਵੇਂ ਆਪਾਂ ਪਹਿਲੀ ਸਿਲਾਈ ਦੇ ਵਿੱਚ ਪਾਇਆ ਸੀ। ਇਹ ਹੁਣ ਦੋ ਤੋਂ ਇੱਕ ਕਰਾਂਗੇ, ਧਾਗਾ ਇੱਧਰ ਹੀ ਰਹਿਣਾ ਤੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਫਿਰ ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਛੇ ਕੁੰਡੇ ਵਾਲੇ ਜਿਹੜੇ ਆ ਫਿਰ ਆਪਾਂ ਸਿੱਧੇ ਬਣਾਉਣੇ ਆ। ਹੁਣ ਬਾਅਦ ਵਿੱਚ ਸੰਗਲ ਜਿਹੜਾ ਆਪਾਂ ਇਹ ਕੇਬਲ ਆ, ਇਹਨੂੰ ਦੂਸਰੀ ਸਾਈਡ ਨੂੰ ਪਲਟਾਉਣਾ ਆ, ਉਹੀ ਤੁਸੀਂ ਧਿਆਨ ਨਾਲ ਵੇਖਣਾ ਹੈ। ਆਹ ਸਿਲਾਈ ਜਿਹੜੀ ਸਾਡੀ ਪੰਜਵੀਂ ਸਿਲਾਈ ਹੈ, ਬਿਲਕੁਲ ਸਾਡੀ ਪਹਿਲੀ ਸਿਲਾਈ ਦੀ ਤਰ੍ਹਾਂ ਬਣਨੀ ਹੈ। ਫਿਰ ਧਾਗਾ ਇੱਧਰ ਹੀ, ਇਹ ਵਾਲੇ ਕੁੰਡੇ ਦਾ ਮੂੰਹ ਘੁਮਾ ਕੇ ਇੱਧਰ ਨੂੰ ਪਾ ਲੈਣਾ ਤੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਫਿਰ ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ। ਪੰਜਵੀਂ ਸਿਲਾਈ ਬਣ ਗਈ। ਛੇਵੀਂ ਸਿਲਾਈ ਵੇਖੋ, ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਬੈਕ ਸਾਈਡ ਤੇ ਕਰਤਾ, ਦੋ ਉਲਟੇ ਸਿੱਧੇ, ਦੋ ਉਲਟੇ, ਫਿਰ ਦੋ ਸਿੱਧੇ, ਛੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ ਤੇ ਛੇ। ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਫਿਰ ਦੋ ਕੁੰਡੇ ਉਲਟੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ। ਇਸ ਤਰ੍ਹਾਂ ਸਾਡੀਆਂ ਛੇ ਸਿਲਾਈਆਂ ਬਣ ਗਈਆਂ। ਹੁਣ ਸੱਤਵੀਂ ਸਿਲਾਈ ਵੇਖੋ ਆਪਾਂ ਕਿਸ ਤਰ੍ਹਾਂ ਬਣਾਉਣੀ ਆ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ। ਧਾਗਾ ਬੈਕ ਸਾਈਡ ਤੇ ਕਰਕੇ ਇਹ ਦੋ ਕੁੰਡਿਆਂ ਨੂੰ ਆਪਾਂ ਇਕੱਠਿਆਂ ਨੂੰ ਬੁਣ ਦੇਣਾ, ਦੋ ਤੋਂ ਇੱਕ ਕਰ ਦੇਣਾ। ਹੁਣ ਧਾਗਾ ਇੱਧਰ ਹੀ ਰਹੇਗਾ, ਅਗਲੇ ਦੋ ਕੁੰਡਿਆਂ ਨੂੰ ਉਲਟੇ ਬਣਾ ਦਾਂਗੇ। ਜਿਹੜਾ ਇੱਕ ਕੁੰਡਾ ਘਟਾਇਆ ਉਹ ਨਾਲ ਦੀ ਨਾਲ ਪੂਰਾ ਹੋ ਗਿਆ। ਹੁਣ ਧਾਗਾ ਪਿੱਛੇ ਕਰਾਂਗੇ। ਹੁਣ ਵੇਖੋ ਆਪਾਂ ਕਿਵੇਂ ਟਵਿਸਟ ਕਰਨਾ। ਪਹਿਲਾਂ ਆਪਾਂ ਇੱਧਰੋਂ ਕੁੰਡੇ ਇੱਧਰ ਲੈ ਕੇ ਆਏ ਸੀ, ਹੁਣ ਆਪਾਂ ਇੱਧਰੋਂ ਕੁੰਡੇ ਇੱਧਰ ਲੈ ਕੇ ਜਾਣੇ। ਆਹ ਜਿਹੜੇ ਕੁੰਡੇ ਆਪਾਂ ਇੱਧਰ ਲੈ ਕੇ ਜਾਣੇ, ਪਰ ਲੈ ਕੇ ਆਪਾਂ ਅੱਗੋਂ ਦੀ ਜਾਣੇ। ਪਹਿਲਾਂ ਹੁਣ ਆਹ ਜਿਹੜੇ ਤਿੰਨੇ ਕੁੰਡੇ ਆ, ਤੇ ਆਹ ਜਿਹੜੇ ਤਿੰਨ ਕੁੰਡੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਬੈਕ ਤੋਂ ਸਿਲਾਈ ਦੇ ਉੱਪਰ ਪਾ ਲੈਣਾ ਤੇ ਅਗਲੇ ਤਿੰਨ ਕੁੰਡੇ ਜਿਹੜੇ ਇਹਨਾਂ ਨੂੰ ਆਪਾਂ ਇੱਧਰ ਲੈ ਆਉਣਾ, ਇੱਧਰ ਵਾਲੀ ਸਾਈਡ ਇਸ ਤਰ੍ਹਾਂ। ਫਿਰ ਇਹਨਾਂ ਤਿੰਨਾਂ ਨੂੰ ਵੀ ਆਪਾਂ ਸਿਲਾਈ ਤੇ ਪਾ ਲੈਣਾ ਤੇ ਇਹਨਾਂ ਛੇ ਕੁੰਡਿਆਂ ਨੂੰ ਆਪਾਂ ਸਿੱਧੇ ਬਣਾ ਦੇਣਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ ਬਣਾਵਾਂਗੇ। ਧਾਗਾ ਪਿੱਛੇ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਇੱਥੇ ਧਾਗਾ ਰਹੇਗਾ, ਦੋ ਕੁੰਡੇ ਉਲਟੇ ਤੇ ਲਾਸਟ ਵਾਲਾ ਕੁੰਡਾ ਸਿੱਧਾ। ਇਹ ਹੁਣ ਡਿਜ਼ਾਈਨ ਦੀ ਬਣ ਗਈ ਹੈ ਸੱਤਵੀਂ ਸਿਲਾਈ। ਅੱਠਵੀਂ ਸਿਲਾਈ ਵੇਖੋ, ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਆਪਣੀ ਵਾਲੀ ਸਾਈਡ ਪਿੱਛੇ ਕਰਕੇ ਦੋ ਕੁੰਡੇ ਸਿੱਧੇ, ਫਿਰ ਦੋ ਕੁੰਡੇ ਉਲਟੇ। ਉਲਟੀਆਂ ਸਿਲਾਈਆਂ ਇਸ ਡਿਜ਼ਾਈਨ ਦੇ ਵਿੱਚ ਹਰ ਵਾਰ ਇੱਕੋ ਤਰੀਕੇ ਨਾਲ ਹੀ ਬਣਨੀਆਂ ਹੈ, ਬਸ ਸਿੱਧੀ ਸਿਲਾਈ ਦੇ ਵਿੱਚ ਡਿਜ਼ਾਈਨ ਬਣਨਾ। ਛੇ ਕੁੰਡੇ ਹੁਣ ਉਲਟੇ ਬਣਾਵਾਂਗੇ। ਤੇ ਇਹ ਵਾਲੀ ਜਿਹੜੀ ਕੇਬਲ ਹੈ ਇਹ ਬਹੁਤ ਹੀ ਪਿਆਰੀ ਲੱਗਦੀ ਹੈ, ਜਿਵੇਂ ਉੱਪਰ ਉੱਪਰ ਰੱਖੀ ਹੋਵੇ ਇਸ ਤਰ੍ਹਾਂ ਲੱਗਦੀ ਕੇਬਲ ਬਣੀ ਹੋਈ। ਬਹੁਤ ਸੋਹਣਾ ਡਿਜ਼ਾਈਨ ਹੈ। ਤੁਸੀਂ ਇਸ ਤਰ੍ਹਾਂ ਦੀ ਕੇਬਲ ਬਣਾ ਕੇ ਜਿਹੜੀਆਂ ਅੱਜ ਕੱਲ੍ਹ ਬੈਗੀਆਂ ਚੱਲ ਰਹੀਆਂ ਉਹਨਾਂ 'ਤੇ ਇਹ ਵਾਲਾ ਡਿਜ਼ਾਈਨ ਤੁਸੀਂ ਪਾਓਗੇ। ਜਿਵੇਂ ਤੁਸੀਂ ਥੰਬਨੇਲ ਵਿੱਚ ਵੇਖਿਆ ਹੈ, ਬਹੁਤ ਹੀ ਸੋਹਣਾ ਜਿਹੜਾ ਡਿਜ਼ਾਈਨ ਬਣ ਕੇ ਰੈਡੀ ਹੁੰਦਾ ਹੈ। ਵੇਖੋ, ਅੱਠ ਸਿਲਾਈਆਂ ਬਣਨ ਤੋਂ ਬਾਅਦ ਡਿਜ਼ਾਈਨ ਜਿਹੜਾ ਇਸ ਤਰ੍ਹਾਂ ਬਣ ਗਿਆ। ਇਹੀ ਅੱਠ ਸਿਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ ਹੈ। ਜਦੋਂ ਬਾਰ-ਬਾਰ ਰਿਪੀਟ ਕਰਦੇ ਜਾਵਾਂਗੇ ਤੇ ਡਿਜ਼ਾਈਨ ਸਾਡਾ ਜਿਹੜਾ ਇਸ ਤਰੀਕੇ ਦੇ ਨਾਲ ਬਣ ਕੇ ਰੈਡੀ ਹੋ ਜਾਏਗਾ। ਤੇ ਜੇਕਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਇਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।